ਤੇ ਆਹ ਬਾਈ ਨੇ ਟਰੈਕਟਰ ਲਿਆ। ਠੀਕ ਆ ਬਾਈ? ਆ ਬਾਈ ਪੂਰਾ ਖੁਸ਼ ਐਨ। ਲੋ ਬਾਈ ਮਿੱਤਰੋ, ਅੱਜ ਇੱਕ ਟਰੈਕਟਰ ਸੇਲ ਕਰਿਆ ਆਪਾਂ ਨੇ ਸਵਰਾਜ। ਤੇ ਇਹ ਟਰੈਕਟਰ ਬਾਈ ਥੋੜਾ ਜਿਹਾ ਪੁਰਾਣਾ ਮਾਡਲ ਸੀ, ਮਾਡਲ ਸੀਗਾ ਨੱਬੇ ਮਾਡਲ। ਤੇ ਟਰੈਕਟਰ ਬਾਈ ਉਹਨਾਂ ਨੂੰ ਜਮਾਂ ਹੀ ਜਾਇਜ਼ ਰੇਟ ਤੇ ਦਿੱਤਾ ਆਪਾਂ ਨੇ। ਭੱਠੇ ਦਾ ਕੰਮ ਆ ਬਾਈ ਦਾ, ਤੇ ਸਾਡੇ ਉਰੇ ਲੋਕਲ ਆ ਭੱਠਾ ਇਹਨਾਂ ਦਾ। ਜੇ ਇਹ ਇਦਾਂ ਦੇ ਬਾਈ ਪੁਰਾਣੇ ਜ਼ਿਆਦਾਤਰ ਭੱਠਿਆਂ ਤੇ ਹੀ ਜਾਂਦੇ ਆ। ਬਾਈ ਠੀਕ ਆ ਟਰੈਕਟਰ ਪਸੰਦ ਆ? ਬਾਈ ਖਿਜਿਆ ਜਿਹਾ ਪਿਆ, ਪਤਾ ਨਹੀਂ ਕਿਆ ਚੱਕਰ ਆ। ਬਾਈ ਨਾਲ ਸੌਦਾ ਥੋੜਾ ਜਿਹਾ ਅੜ ਕੇ ਹੋਇਆ, ਇਹ ਤਾਂ ਪੈਸੇ ਜਾਇਜ਼ ਮੰਗੇ ਤੇ ਬਾਈ ਤੇ। ਚੱਲ ਚੀਜ਼ ਵਿਕ ਗਈ ਬਾਈ, ਬਾਈ ਨੂੰ ਵੀ ਚੀਜ਼ ਪਸੰਦ ਆ। ਟਰੈਕਟਰ ਆਪਾਂ ਨੇ ਬਿਲਕੁਲ ਜਾਇਜ਼ ਰੇਟ 'ਚ ਬਾਈ ਇਹਨਾਂ ਨੂੰ ਅਠਾਸੀ ਹਜ਼ਾਰ ਦਾ ਟਰੈਕਟਰ ਦਿੱਤਾ ਸਾਰਾ ਹੀ ਬਾਈ। ਠੀਕ ਹੈ ਜੀ। Engine gear battery self start tractor. ਤੇ ਲੋ ਜੀ ਮਿੱਤਰੋ, ਅੱਜ ਬੈਕ ਟੂ ਬੈਕ ਦੋ ਸੌਦੇ ਕਰੇ ਆ। ਸੱਤ ਸੌ ਪੈਂਤੀ ਇੱਕ ਪਹਿਲਾਂ ਵੇਚਿਆ, ਇੱਕ ਆਪਾਂ ਨੇ ਸੱਤ ਸੌ ਪੈਂਤੀ ਹੁਣ ਵੇਚਿਆ। ਤੇ ਆਪਣਾ ਬਾਈ ਖਾਸ ਬਾਈ ਨੇ ਟਰੈਕਟਰ ਲਿਆ, ਮੋਨੂ ਵੀਰ ਨੇ। ਮੋਨੂ ਬਾਈ ਕਿਆ ਹਾਲ ਹੈ?
ਵਧੀਆ ਵਧੀਆ।
ਠੀਕ ਹੈ ਬਾਈ।
ਹਾਂਜੀ।
ਮੋਨੂ ਬਾਈ ਨੂੰ ਤੁਸੀਂ ਸ਼ਾਇਦ ਰੋਪੜ ਦੇ ਤਾਂ ਬੰਦੇ ਬਹੁਤ ਜਾਣਦੇ ਵੀ ਹੋਵੋਗੇ ਬਾਈ।
R K painter.
R K arts. ਪਹਿਲਾਂ ਬਾਈ ਸੀ ਐਮ ਆਟੋ 'ਚ ਬਾਈ ਨੇ ਬਹੁਤ ਲੰਬਾ ਟਾਈਮ ਕੰਮ ਕਰਿਆ, ਹੁਣ ਬਾਈ ਨੇ ਆਪਣੀ ਦੁਕਾਨ ਕਰੀ ਹੋਈ ਆ।
ਬਣਾਉਂਦਾ ਬਾਈ, ਮੈਂ ਪੇਂਟ ਕਰਦਾ, ਅੱਜ ਸਾੜੀ ਬਣਾ ਗਿਆ।
ਹੈਂ? ਅੱਛਾ,
ਐ ਨਾ ਕਹਿੰਦੀ ਵਿੱਚੇ ਭਰਦੇ ਹੁਣ।
ਨਹੀਂ ਨਹੀਂ ਕੋਈ ਗੱਲ ਨਹੀਂ ਬਾਈ, ਨਾ ਨਾ ਕੋਈ ਚੱਕਰ ਨਹੀਂ ਤਾਂ ਕਿਹਾ। ਤੇ ਮੋਨੂ ਬਾਈ ਦੇ ਬਾਈ ਖਾਸ ਰਿਸ਼ਤੇਦਾਰ ਨੇ ਟਰੈਕਟਰ ਲਿਆ, ਖਾਸ ਆਪਣੇ ਘਰ 'ਚ ਟਰੈਕਟਰ ਦਵਾਇਆ ਤੇ ਸੌਦਾ ਹੋਇਆ ਬਹੁਤ ਔਖਾ। ਤੇ ਹੋਰ ਮੋਨੂ ਬਾਈ ਠੀਕ ਆ, ਟਰੈਕਟਰ ਪਸੰਦ ਆ?
ਐ ਵਧੀਆ ਵਧੀਆ, ਠੀਕ ਆ।
ਠੀਕ ਆ ਮੋਨੂ ਬਾਈ, ਚੀਜ਼ ਵਧੀਆ ਚਾਹੀਦੀ ਆ, ਦੋ ਚਾਰ ਹਜ਼ਾਰ ਨਾਲ ਕੁਛ ਨਹੀਂ ਹੁੰਦਾ, ਠੀਕ ਨਹੀਂ?
ਨਾ ਨਾ, ਕੋਈ ਚੱਕਰ ਨਹੀਂ।
ਹਾਂ, ਬਾਕੀ ਬਾਈ ਇਹਨਾਂ ਨੂੰ ਟਰੈਕਟਰ ਦੀ ਗਾਰੰਟੀ ਦਿੱਤੀ ਪੂਰੀ। ਟਰੈਕਟਰ ਹੈ ਵੀ ਵਧੀਆ ਤਾਂ ਬਾਈ, ਘੱਟ ਚੱਲਿਆ ਵਾ ਤਾਂ। ਤੇ ਇਹਦੀ ਆਪਾਂ ਨੇ ਦੋ ਚਾਰ ਦਿਨ ਪਹਿਲਾਂ ਵੀਡੀਓ ਵੀ ਪਾਈ ਸੀ ਟਰੈਕਟਰ ਦੀ। ਤੇ ਬਾਕੀ ਇਹਦੇ ਤੁਹਾਨੂੰ ਪਹਿਲਾਂ ਦੱਸਿਆ ਵੀ ਥੋੜ੍ਹਾ ਜਿਹਾ ਪੰਜ ਦਸ ਦਿਨ ਹਜੇ ਸੀਜ਼ਨ ਦਾ ਫਰਕ ਹੈ ਬਾਈ। ਚੌਦਾਂ ਮਾਡਲ ਟਰੈਕਟਰ, ਵਧੀਆ ਟਾਇਰਾਂ ਦੇ ਵਿੱਚ ਬਾਈ। ਮੀਂਹ ਪੈ ਗਿਆ ਅੱਜ ਫੇਰ, ਦੇਖੋ ਸਾਡੇ ਗਿੱਲਾ ਹੋ ਗਿਆ ਥੱਲੇ। ਟਾਇਰ ਟੂਰ ਵਧੀਆ ਸੀ ਟਰੈਕਟਰ ਦੇ। ਸਭ ਤੋਂ ਬੜੀ ਗੱਲ ਟਰੈਕਟਰ ਸਾਡੇ ਲੋਕਲ ਹੀ ਚੱਲਿਆ ਬਾਈ ਰੋਪੜ ਦੇ ਵਿੱਚ। ਠੀਕ ਹੈ ਜੀ। ਮਰਾੜ ਮਰੂੜ ਦੇਖੋ ਟਰੈਕਟਰ ਦੇ ਕਿਆ ਘੈਂਟ ਪਏ ਆ। ਠੀਕ ਹੈ ਜੀ। ਸਿਰਫ ਬਾਈ ਸੌ ਘੰਟੇ ਓਰੀਜਨਲ ਚੱਲਿਆ ਵਾ ਟਰੈਕਟਰ ਦੇ। ਫਰੰਟ ਵਾਲੇ ਟਾਇਰ ਨਾਲ ਦੇ ਸੀ, ਪਿਛਲੇ ਟਾਇਰ ਬਦਲੇ ਹੋਏ ਨੇ ਬਾਈ। ਠੀਕ ਹੈ ਜੀ। ਬਾਕੀ ਚਲੋ ਜਿਨ੍ਹਾਂ ਨੇ ਲਿਆ ਬਾਈ ਇਹਨਾਂ ਨੂੰ ਵਾਧਾ ਕਰੇ ਬਾਈ ਟਰੈਕਟਰ। ਠੀਕ ਆ। ਲੋ ਜੀ ਬਾਈ, ਮਾਰਤੀ ਸਲਫ ਟਰੈਕਟਰ ਨੂੰ, ਆਵਾਜ਼ ਸੁਣੋ ਟਰੈਕਟਰ ਦੀ ਕਿਆ ਘੈਂਟ ਆ। ਤੇ ਆਹ ਬਾਈ ਨੇ ਟਰੈਕਟਰ ਲਿਆ। ਠੀਕ ਆ ਬਾਈ? ਆ ਬਾਈ ਪੂਰਾ ਖੁਸ਼ ਐਨ। ਲੋ ਜੀ। ਤੇ ਲੋ ਬਾਈ ਮਿੱਤਰੋ, ਅੱਜ ਦੋ ਸੌਦੇ ਬੈਕ ਟੂ ਬੈਕ ਹੋ ਗਏ ਬਾਈ। ਤੇ ਮਿਲੋ ਪਾਵਲੇ ਬਾਈ ਨੂੰ। ਬਾਈ ਕਿਆ ਹਾਲ ਹੈ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਆ ਵੀਰੇ?
ਵਧੀਆ।
ਹੋਰ ਨਵੀਂ ਤਾਜੀ ਕੋਈ?
ਹੋਰ ਬਾਈ ਬਸ ਲੰਘੀ ਜਾਂਦਾ ਟਾਈਮ।
ਅੱਛਾ, ਟਰੈਕਟਰ ਤਿੰਨ ਮੰਗਾ ਲਏ ਹੈਂ?
ਤਿੰਨ ਹੋ ਗਏ।
ਟਰੈਕਟਰ ਬਾਈ ਇਹਨਾਂ ਕੋਲ ਤਿੰਨ ਹੋ ਗਏ ਸਟਾਕ 'ਚ, ਪੰਜਾਹ ਉਨਤਾਲੀ, ਪੰਜਾਹ ਪੰਜਾਹ ਡੀ, ਬਵੰਜਾ ਦਸ। ਆਓ ਲੈ ਵੀਰੇ, ਟਰੈਕਟਰ ਦਿਖਾਉਣਾ ਆਪਾਂ ਨੇ ਇੱਕ। ਇੱਕ ਅੱਜ ਆਪਾਂ ਨੇ ਤੁਹਾਨੂੰ ਟਰੈਕਟਰ ਦਿਖਾਉਣਾ ਜੀ। ਆਪਣੇ ਕੋਲ ਨਵਾਂ ਨਵਾਂ ਪੁਰਜਾ ਆਇਆ ਇੱਕ, eicher ਦੋ ਸੌ ਇਕਤਾਲੀ, ਗਿਆਰਾਂ ਮਾਡਲ। ਪਬਲੇ ਵੀਰੇ ਦੇਖਤਾ ਟਰੈਕਟਰ ਹੈਂ?
ਇਹ ਗੱਲ ਲਿਆਂਦਾ, ਇਹ ਗੱਲ ਲਿਆਂਦਾ।
ਇਹ ਵੀਰੇ ਆਪਣੇ ਕੋਲ ਅੱਜੇ ਆਇਆ,
ਅੱਛਾ।
ਦੇਖ ਤਾਂ ਹੈ ਚੀਜ਼ ਬਾਈ। ਇਹ ਟਰੈਕਟਰ ਸਮਝ ਲਓ ਵੀ ਸਾਡੇ ਕੋਲ ਛੇ ਕੁ ਮਹੀਨੇ ਬਾਅਦ ਆਉਂਦਾ, ਕਿਉਂਕਿ ਸਾਡੇ ਏਰੀਆ 'ਚ ਟਰੈਕਟਰ ਹੈ ਨਹੀਂ ਬਾਈ, ਘੱਟ ਹੈ ਟਰੈਕਟਰ ਇਹ।
ਆ ਸਵਰਾਜ ਵਾਲੇ ਆ ਗਏ।
ਠੀਕ ਆ ਵੀਰੇ। ਤੇ ਬਾਈ ਟਰੈਕਟਰ ਬਾਰੇ ਤੁਹਾਨੂੰ ਹੁਣ ਆਪਣੇ ਦੱਸ ਦੇਣਾ ਹਿਸਾਬ ਕਿਤਾਬ ਇਹਦਾ।
ਕਦੇ ਕਦੇ ਹੀ ਆਉਂਦੇ ਆ ਇਹ ਜਿਹੇ ਪੀਸ ਹੈ।
ਇਹ ਟਾਵੇਂ ਟਾਵੇਂ ਬਾਈ ਪਬਲੇ ਆਪਣੇ ਏਰੀਆ ਵੀਰੇ ਟਰੈਕਟਰ ਹੈ ਉਹ ਘੱਟ ਆ ਇਹ। ਤੇ ਸਾਡੇ ਏਰੀਆ ਜ਼ਿਆਦਾ ਸੱਤ ਸੌ ਪੈਂਤੀ, ਦੋ ਸੌ ਪਝੱਤਰ ਇਹ ਟਰੈਕਟਰ ਵੱਧ ਨੇ।
ਕੋਈ ਨਹੀਂ।
ਇਹ ਟਰੈਕਟਰ ਜ਼ਿਆਦਾਤਰ ਇੱਧਰ ਮਾਨਸੇ ਬਠਿੰਡੇ ਏਰੀਏ 'ਚ ਬਹੁਤ ਆ ਟਰੈਕਟਰ ਬਾਈ। ਪਬਲੇ ਵੀਰੇ ਟਰੈਕਟਰ ਹੈਗਾ ਇਹ ਗਿਆਰਾਂ ਮਾਡਲ, ਠੀਕ ਹੈ।
ਅੱਛਾ,
ਟਰੈਕਟਰ ਦੇ ਸਭ ਤੋਂ ਬੜੀ ਗੱਲ ਬਾਈ ਦੱਸ ਦਈਏ, ਇਹਦੇ ਟਾਇਰ ਨਾਲ ਦੇ ਨੇ ਟਰੈਕਟਰ ਦੇ।
ਇਹ ਸੈਲਫ ਸਟਾਰਟ ਹੈ।
ਹਾਂ ਹਾਂ ਓਕੇ ਐ, ਸੈਲਫ ਸਟਾਰਟ ਟਰੈਕਟਰ ਆ। ਤੇ ਬਾਈ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਆਹ ਦੇਖੋ ਜੀ, ਉੱਪਰੋਂ ਥੋੜ੍ਹਾ ਜਿਹਾ ਰੰਗ ਫਿੱਕਾ ਹੋਇਆ ਵਾ ਸ਼ੋਅ ਦਾ, ਬਾਕੀ ਬਾਈ ਸਾਈਡਾਂ ਤੇ ਐਨ ਪੂਰਾ ਵਧੀਆ ਰੰਗ ਖੜਾ, ਰਿਮਾਂ ਰੂਮਾਂ ਦਾ ਰੰਗ ਦੇਖ ਲਓ। ਲਓ ਜੀ, ਪੂਰਾ ਐਨ ਮਤਲਬ ਕਿ ਸਾਂਭਿਆ ਹੋਇਆ ਟਰੈਕਟਰ ਆ ਵੀਰੇ। ਇੱਕ ਸਿਲੰਡਰ ਆ ਬਾਈ, ਜ਼ਿਆਦਾਤਰ ਜਿੱਦਾਂ ਪਾਣੀ ਪੂਣੀ ਟੈਂਕਰ ਵਾਲੇ ਹੋ ਗਏ ਜਾਂ ਹੋਰ ਕਿਸੇ ਨੇ ਕੱਖ ਕੰਡਾ ਲਿਆਉਣਾ, ਉਹਦੇ ਵਾਸਤੇ ਟਰੈਕਟਰ ਬਹੁਤ ਵਧੀਆ ਟਰੈਕਟਰ ਆ ਇਹ। ਤੇ ਇਹ ਵੀਰੇ ਬਾਬਲੇ ਵੀਰੇ ਉਹਦੇ ਨਾਲ ਵੀ ਸਟਾਰਟ ਹੋ ਜਾਂਦੇ ਹੈਂਡਲ ਨਾਲ।
ਅੱਛਾ, ਆ ਦਿੱਤੀ ਹੋਈ ਹੈ।
ਹਾਂ ਹਾਂ, ਆਹ ਜਗ੍ਹਾ ਨੂੰ ਹੈਂਡਲ ਵਾਲੀ ਆ। ਇੱਕ ਆਪਣੇ ਕੋਲ ਪਹਿਲਾਂ ਦਾ ਸੀ ਬਹੁਤ ਬਹੁਤ ਹੈਂਡਲ ਵਾਲਾ, ਇੱਕ ਵਾਰ ਬਾਈ ਮੇਰੇ ਤੇ ਹੈਂਡਲ ਛੁੱਟ ਵੀ ਗਿਆ ਉਹਦਾ।
ਉਹ ਤਾਂ ਜ਼ਿਆਦਾ ਹੀ ਡਾਊਨ ਮਾਡਲ ਤਾਂ ਨਾ।
ਹਾਂ, ਉਹ ਟਰੈਕਟਰ ਡਾਊਨ ਮਾਡਲ ਦਾ ਬਾਈ। ਤੇ ਬਾਬਲੇ ਵੀ ਇਹਦਾ ਰੇਟ ਰੂਟ ਦੱਸ ਦਈਏ ਬਾਈ ਜੀ।
ਰੇਟ ਦੱਸ ਦੇ ਵੀਰ।
ਇਹਦੀ ਜਿਹੜੀ ਡਿਮਾਂਡ ਆਪਾਂ ਕਰਦੇ ਆ ਉਹ ਹੈਗੀ ਹੈ ਜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਠੀਕ ਹੈ ਜੀ, ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ। ਬਾਕੀ ਕੋਈ ਵੀ ਵੀਰ ਮੇਰਾ ਆਊਗਾ ਟਰੈਕਟਰ ਲੈਣਾ ਤਾਂ ਆਪਾਂ ਪੂਰੇ ਜਾਇਜ਼ ਕਰਕੇ ਦੇਵਾਂਗੇ ਬਾਈ ਟਰੈਕਟਰ। ਠੀਕ ਹੈ ਜੀ। ਰੇਟ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ ਬਾਈ, ਥੱਲੇ ਕਈ ਬਾਈ ਥੱਲੇ ਨੈਗੇਟਿਵ ਕਮੈਂਟ ਕਰਨ ਲੱਗ ਜਾਂਦੇ ਬਾਈ, ਤੁਸੀਂ ਰੇਟ ਐਂ ਦੱਸ ਦਿਓ, ਉਹ ਦੱਸ ਬਾਈ।
ਕਈ ਕਹਿੰਦੇ ਵੀ ਰੇਟ ਨਹੀਂ ਦੱਸਦੇ,
ਜੇ ਰੇਟ ਦੱਸਦੇ ਆ ਫਿਰ ਬਾਈ ਦੂਏ ਪਾਸੇ ਨੂੰ ਕੰਮ ਆਉਂਦਾ। ਬਾਬਲੇ ਵੀਰੇ ਵਿੱਚ ਬਹੁਤ ਕਹੀ ਜਾਂਦੇ ਤੁਸੀਂ ਰੇਟ ਵੱਧ ਮੰਗਦੇ ਆ ਬਾਈ, ਤੁਹਾਡੇ ਰੇਟ ਜ਼ਿਆਦਾ ਹੁੰਦੇ ਆ।
ਤੇ ਦੂਏ ਪਾਸੇ ਨੂੰ ਹੋ ਜਾਂਦਾ, ਵੱਧ ਮੰਗਦੇ ਆ।
ਬਾਈ ਜੀ ਆਪਾਂ ਤੁਹਾਨੂੰ ਸਿਰਫ ਤੁਹਾਨੂੰ ਡਿਮਾਂਡ ਦੱਸਦੇ ਆ, ਮੌਕੇ ਤੇ ਰੇਟ ਹੋ ਜਾਂਦਾ ਟਰੈਕਟਰ ਦਾ। ਠੀਕ ਹੈ ਜੀ। ਪੂਰੇ ਪੈਸੇ ਮੰਗ ਲਈਏ ਬਾਈ ਤਾਂ ਕਦੇ ਨਹੀਂ ਟਰੈਕਟਰ ਦਾ ਸੌਦਾ ਹੁੰਦਾ, ਮਾੜਾ ਮੋਟਾ ਸੌਦੇ ਜੋਗੀ ਗੁੰਜਾਇਸ਼ ਵਿੱਚ ਰੱਖਣੀ ਓ ਪੈਂਦੀ ਆ। ਠੀਕ ਹੈ ਜੀ। ਤੇ ਰੇਟ ਤੁਹਾਨੂੰ ਆਪਾਂ ਦੱਸਿਆ ਇੱਕ ਲੱਖ ਪੰਤਾਲੀ ਹਜ਼ਾਰ, ਬਾਕੀ ਦਾ ਮਾਣ ਤਾਣ ਮੌਕੇ ਤੇ ਕਰ ਦਾਂਗੇ। ਸੈਲਫ ਸਟਾਰਟ ਹੈ ਟਰੈਕਟਰ। ਠੀਕ ਹੈ ਜੀ, ਪੂਰਾ ਐਨ ਓਕੇ ਕੰਡੀਸ਼ਨ ਦਾ। ਬਾਕੀ ਆਪਣੀ ਤਸੱਲੀ ਬਾਈ ਸਾਡੀ ਚੀਜ਼ ਆ, ਅਸੀਂ ਤਾਂ ਵਧੀਆ ਹੀ ਕਹਿਣਾ। ਮਗਰਾੜ ਤੁਹਾਡੇ ਸਾਹਮਣੇ ਕੰਡੀਸ਼ਨ, ਇੱਕ ਥੋੜ੍ਹਾ ਜਿਹਾ ਮਗਰਾੜ ਪਿੱਛੇ ਤੇ ਹੋਇਆ ਹੋਇਆ ਬੈਂਡ, ਆਹ ਮਗਰਾੜ ਠੀਕ ਹੈ, ਇੱਕ ਥੋੜ੍ਹਾ ਜਿਹਾ ਪਿੱਛੇ ਤੋਂ ਬੈਂਡ ਹੋਇਆ ਹੋਇਆ ਮਗਰਾੜ ਬਾਈ। ਠੀਕ ਹੈ। ਬਾਕੀ ਫੱਟੀ ਫੁੱਟੀ ਐਨ ਓਕੇ ਸਾਰਾ ਕੁਛ ਨਾਲ ਦਾ। ਠੀਕ ਹੈ ਜੀ। ਬਾਕੀ ਮੇਰਾ ਵੀਰ ਕੋਈ ਵੀ ਚਾਹਵਾਨ ਸੱਜਣ ਹੋਇਆ ਤਾਂ ਆ ਕੇ ਦੇਖ ਲਿਓ, ਟਰੈਕਟਰ ਆਪਣੇ ਕੋਲ ਖੜਾ ਏ। ਪਿਛਲੀ ਵਾਰ ਇੱਕ ਆਪਣੇ ਕੋਲ ਟਰੈਕਟਰ ਆਇਆ ਸੀਗਾ ਬਾਈ ਜਮਾਂ ਹੀ ਨਵਾਂ ਦੋ ਸੌ ਬਾਬਲੇ ਵੀਰੇ, ਪਹਿਲਾਂ ਦੋ ਸੌ ਬਿਆਲੀ ਆਇਆ ਤਾ ਆਪਣੇ ਕੋਲ, ਦੋ ਸੌ ਬਿਆਲੀ, ਉਹ ਉੱਚਾ ਮਾਡਲ ਦਾ, ਉੱਚ ਉੱਚਾ ਮਾਡਲ ਆ ਬਾਈ।
ਕਿਹੜਾ ਪਹਿਲਾਂ ਤਾਂ? ਹਾਂ, ਇੱਕ ਨਵਾਂ ਨਵਾਂ ਜਿਹਾ ਤਾਂ ਨਾ।
ਉਹਦੇ ਮੈਨੂੰ ਇੰਨੇ ਫੋਨ ਆਏ ਇੱਧਰ ਬਠਿੰਡੇ ਏਰੀਏ ਚੋਂ, ਰਾਜਸਥਾਨ ਤੇ ਬਹੁਤ ਵੀਰਾਂ ਦੇ ਫੋਨ ਆਏ। ਉਹ ਟਰੈਕਟਰ ਬਾਈ ਸਾਡਾ ਦੂਏ ਤੀਏ ਦਿਨ ਵਿਕ ਗਿਆ ਸੀਗਾ। ਵਿਕ ਵੀ ਸਾਡੇ ਲੋਕਲ ਗਿਆ ਸੀਗਾ। ਉਹ ਬੰਦੇ ਕਹਿੰਦੇ ਵੀ ਇਹਦੇ ਕੱਖਾਂ ਵਾਸਤੇ ਲੈਣਾ, ਉਹ ਬੰਦੇ ਉਹ ਕਹਿੰਦਾ ਬਾਈ ਬਹੁਤ ਵਧੀਆ ਕੰਮ ਸਾਰਦਾ। ਤੇ ਬਾਕੀ ਜੇ ਕੋਈ ਮੇਰਾ ਵੀਰ ਹੋਇਆ ਕਿਸੇ ਨੇ ਕੋਈ ਵਿੱਚ ਟਰੈਕਟਰ ਦੇਣਾ ਹੋਇਆ ਤਾਂ ਉਹ ਵੀ ਬਾਈ ਵਿੱਚ ਕੱਟ ਲਾਂਗੇ ਵਾਧਾ ਘਾਟਾ ਟਰੈਕਟਰ ਤੇ। ਠੀਕ ਨਹੀਂ ਬਾਈ?
ਆਪਣੇ ਵੀ ਬਾਈ ਦੋ ਬੁੱਕ ਹੋ ਗਏ, ਬਵੰਜਾ ਦਸ, ਇੱਕ ਪੰਜਾਹ ਪਝੱਤਰ।
ਦੋ ਨਵੇਂ ਪੰਜਾਹ ਪਝੱਤਰ ਬਾਈ, ਦੋ ਟਰੈਕਟਰ ਬੁੱਕ ਕਰਤੇ ਬਾਈ ਇਹਨਾਂ ਨੇ, ਬਵੰਜਾ ਦਸ ਤੇ ਪੰਜਾਹ ਪਝੱਤਰ। ਬਾਈ ਪੰਜਾਹ ਪਝੱਤਰ ਵੀ ਵਧੀਆ ਵਿਕਿਆ ਤੁਹਾਡਾ ਟਰੈਕਟਰ ਹੈ ਨਾ ਇਸ ਵਾਰ, ਹਨਾ?
ਵਧੀਆ ਵੀ ਗਿਆ। ਪੀ ਆਰ ਗੇੜ ਜਿਹੜਾ ਪਾਵਰ ਰਿਵਰਸਲ,
ਪੀ ਆਰ ਗੇਅਰ ਵਾਲਾ। ਅੱਛਾ, ਇਹਦੇ ਵਿੱਚ ਵੀ ਪੰਜਾਹ ਪਝੱਤਰ ਚ ਕਾਫੀ ਮਾਡਲ ਆ ਹਨਾ ਬਾਈ?
ਇਹਦੇ 'ਚ ਵੀ ਕਈ ਆ।
ਪੰਜਾਹ ਪਝੱਤਰ ਚ ਕਈ ਮਾਡਲ ਆਉਣੇ ਆ, ਬਵੰਜਾ ਦਸ ਚ ਵੀ ਦੋ ਤਿੰਨ ਮਾਡਲ ਨੇ ਬਾਈ। ਤੇ ਇੱਕ ਇਹਦੇ ਚ ਬੀ ਟੂ ਗੇਅਰ ਆ ਜਿਹੜਾ ਨਵਾਂ ਆ, ਉਹਦਾ ਕੀ ਫਰਕ ਹੈ ਬਾਬੂ ਵੀਰ?
ਵੀ ਟੂ। ਰੇਟ ਦਾ ਫਰਕ ਆ ਯਾਰ,
ਅੱਛਾ, ਬੀ ਟੂ ਦਾ ਐਂ ਕਹਿੰਦੇ ਵੀ ਕਹਿੰਦੇ ਗੇਅਰਾਂ 'ਚ ਵੀ ਨਹੀਂ ਆਵਾਜ਼ ਕਰਦਾ ਹਨਾ ਉਹ, ਸਿੰਕਰੋਮੈਸ਼ ਗੇਅਰ ਲਾਤਾ ਉਹ 'ਚ।
ਗੇਅਰ ਨਹੀਂ ਆਵਾਜ਼ ਕਰਦੇ। ਜਿਹੜਾ ਬਿਨਾਂ ਕਲੱਚ ਦੱਬੇ ਤੇ ਪੈਂਦਾ ਜਿਹੜਾ,
ਹਾਂ ਅੱਛਾ, ਉਹ ਹੈ ਬਾਈ ਬੀ ਟੂ ਗੇਅਰ ਨਵਾਂ, ਉਹ ਉਹ ਥੋੜ੍ਹਾ ਮਹਿੰਗਾ ਹੈ ਨਾ ਰੇਟ 'ਚ, ਉਹ ਥੋੜ੍ਹਾ ਜਿਹਾ ਮਹਿੰਗਾ, ਵੀਹ ਕੁ ਹਜ਼ਾਰ ਦਾ ਫਰਕ ਹੈ ਬਾਈ, ਪੱਚੀ ਕਹਿੰਦਾ, ਚਲੋ ਵੀਹ ਦਾ ਮੰਨ ਲਓ ਤੁਸੀਂ, ਨਹੀਂ ਕਿੰਨੇ ਰੇਟ ਦਾ ਫਰਕ ਹੈਗਾ ਹੈ ਬਾਈ।
ਉਹ ਮਹਿੰਗਾ ਹੈ, ਵੀਹ ਪੱਚੀ ਹਜ਼ਾਰ ਦਾ ਫਰਕ ਆ।
ਜੌਂਡੀਅਰ 'ਚ ਮਾਡਲ ਕਾਫੀ ਨੇ, ਜਿੱਦਾਂ ਜਿੱਦਾਂ ਸੋਨਾਲੀਕਾ ਵਿੱਚ ਨਹੀਂ, ਇੱਕ ਨਹੀਂ ਸੋਨਾਲੀਕਾ ਵਾਲੇ ਇਹਨਾਂ ਨੇ ਬਾਈ ਮਾਡਲ ਬਹੁਤ ਬਣਾਏ ਹੋਏ ਆ, ਇੱਕੋ ਡੀ ਆਈ ਪੰਜਾਹ, ਇੱਕ ਡੀ ਆਈ ਪਚਵੰਜਾ, ਫਿਰ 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 ਉਹੀ ਚੀਜ਼ ਨੂੰ ਟਾਈਗਰ ਸ਼ੋਅ 'ਚ ਬਣਾਇਆ ਹੋਇਆ ਉਹਨੂੰ, ਇਹ ਉਹਨੂੰ ਇਹ ਆਰ ਐਕਸ 'ਚ ਬਣਾਇਆ ਹੋਇਆ ਹੈ, ਠੀਕ ਨਹੀਂ?
ਕਈ ਮਾਡਲ ਆਏ ਇਹ 'ਚ। ਪਚਵੰਜਾ ਹੋ ਗਿਆ, ਸੱਠ, ਉਹੀ ਚੀਜ਼।
ਸੋਨਾਲੀਕਾ ਨੇ ਤਾਂ ਬਾਈ ਮਾਡਲਾਂ ਦੇ ਇੱਕੋ ਮਾਡਲ ਦੇ ਤਿੰਨ ਤਿੰਨ ਚਾਰ ਚਾਰ ਚੀਜ਼ਾਂ ਬਣਾਈਆਂ ਹੋਈਆਂ, ਠੀਕ ਹੈ ਜੀ। ਤੇ ਬਾਕੀ ਬਾਈ ਦੇਖ ਲਿਓ, ਕੋਈ ਵੀ ਵੀਰ ਨੇ ਆ ਕੇ ਲੈਣਾ ਹੋਇਆ। ਬਾਕੀ ਪੁਰਾਣੇ ਟਰੈਕਟਰ ਹੋਰ ਵੀ ਖੜੇ ਨੇ ਇਹ ਬਾਕੀ ਹੈਂ।
ਚਲ ਆ ਵੀ ਤੈਨੂੰ ਪਾਉਂਗਾ ਮੈਂ ਹਜ਼ਾਰ ਰੁਪਏ।
ਤੇ ਬਾਈ ਪਾਲ ਬਾਈ ਨੂੰ ਮਿਲੋ। ਪਾਲ ਬਾਈ ਕਿਆ ਹਾਲ ਹੈ?
ਠੀਕ ਹੈ।
ਪਾਲ ਬਾਈ ਨੇ ਅੱਜ ਸੱਤ ਸੌ ਪੈਂਤੀ ਵੇਚਤਾ ਟਰੈਕਟਰ। ਪਾਲ ਬਾਈ ਟਰੈਕਟਰ ਹੈ ਵੀ ਵਧੀਆ ਤਾਂ ਟਰੈਕਟਰ ਜਿਹੜਾ ਆਪਾਂ ਵੀਡੀਓ ਪਾਈ ਤੀ, ਮੈਨੂੰ ਫੋਨ ਬਹੁਤ ਸਾਰੇ ਵੀਰਾਂ ਦੇ ਆਏ, ਟਰੈਕਟਰ ਦੇ ਫੋਨ ਆਏ ਦੂਰੋਂ, ਬੰਦੇ ਫੋਨ ਤੇ ਰੇਟ ਲਾਈ ਗਏ ਇੰਨਾ ਇੰਨਾ।
ਹਾਂ ਨਾ ਘੈਂਟ ਟਰੈਕਟਰ ਦਾ। ਠੀਕ ਹੈ, ਠੀਕ ਹੈ।
ਮੈਂ ਕਿਹਾ ਬਾਈ ਸੌਦਾ ਤਾਂ ਕੋਲ ਆ ਕੇ ਹੋਣਾ, ਫੋਨ ਤੇ ਸੌਦਾ ਹੁੰਦਾ ਨਹੀਂ ਪਾਲ ਬਾਈ ਕਦੇ, ਠੀਕ ਨਹੀਂ?
ਹੂੰ ਹੂੰ ਹੂੰ। ਨਾ ਨਹੀਂ ਹੁੰਦਾ।
ਅੱਜ ਆਏ, ਚਲੋ ਆਪਾਂ ਨੇ ਵੱਧ ਘੱਟ ਕਰਕੇ ਜਿੱਥੇ ਆ ਗਿਆ ਸੌਦਾ ਦੇ ਦਿੱਤਾ, ਠੀਕ ਨਹੀਂ?
ਦੇ ਦੇ। ਹੂੰ ਹੂੰ।
ਤੇ ਬਾਕੀ ਟਰੈਕਟਰ ਕੋਈ ਹੋਰ ਹੈਗਾ ਸਵਰਾਜ ਸੱਤ ਸੌ ਪੈਂਤੀ ਹੈਗਾ?
ਹੈਗਾ ਜੀ,
ਠੀਕ ਆ, ਸੱਤ ਮਾਡਲ, ਠੀਕ ਆ।
ਸੱਤ ਮਾਡਲ ਹੈਗਾ, ਤੇਲ ਬ੍ਰੇਕ ਹੈ।
ਬਾਈ ਕਿਸੇ ਵੀਰ ਨੇ ਕੋਈ ਟਰੈਕਟਰ ਲੈਣਾ ਹੁੰਦਾ ਪੁਰਾਣਾ ਜਾਂ ਕਿਸੇ ਨੇ ਕੋਈ ਸੇਲ ਕਰਨਾ ਹੁੰਦਾ ਤਾਂ ਪਾਲ ਬਾਈ ਨਾਲ ਜ਼ਰੂਰ, ਕਿਸੇ ਨੇ ਵੈਸੇ ਜੇ ਕੋਈ ਲੈਣਾ ਹੁੰਦਾ ਪੁਰਾਣਾ, ਕਿਉਂਕਿ ਅਸੀਂ ਤਾਂ ਟਰੈਕਟਰ ਤੁਹਾਨੂੰ ਆਹੀ ਦਿਖਾਉਂਦੇ ਆ। ਪਾਲ ਬਾਈ ਨੂੰ ਸਾਡੇ ਹੋਰ ਜਿੰਨੇ ਵੀ ਲੋਕਲ ਏਰੀਆ ਸਾਰੇ ਟਰੈਕਟਰਾਂ ਦੀ ਰਿਪੋਰਟ ਹੁੰਦੀ ਆ। ਤੇ ਬਾਈ ਦਾ ਮੈਂ ਨੰਬਰ ਵੀ ਤੁਹਾਨੂੰ ਦੇ ਦੂੰਗਾ ਥੱਲੇ। ਪਾਲ ਬਾਈ ਤੈਨੂੰ ਵੀਡੀਓ 'ਚ ਬਹੁਤ ਬੰਦੇ ਪਛਾਣ ਲੈਂਦੇ ਥੱਲੇ, ਹਾਂ ਪੰਜ ਛੇ ਕਮੈਂਟ ਥੱਲੇ ਆਏ ਹੋਏ ਹੁੰਦੇ ਆ ਬਾਈ, ਪਾਲ ਬਾਈ ਆ ਪੰਜੋਲੇ ਵਾਲਾ ਇਹ।
ਠੀਕ।
ਪਾਲ ਬਾਈ ਨੂੰ ਬਾਈ ਟਾਈਮ ਵੀ ਬਹੁਤ ਹੋ ਗਿਆ ਕੰਮ ਕਰਦੇ ਨੂੰ, ਸਾਡੀ ਤਾਂ ਅਜੇ ਮੰਨ ਕੇ ਜਿੰਨੀ ਸਾਡੀ ਉਮਰ ਆ ਉਹਨਾਂ ਦਾ ਕੰਮ ਹੋ ਗਿਆ ਉਹਨਾਂ ਕੰਮ ਕਰਦੇ ਨੂੰ ਬਾਈ। ਹਾਂ ਬਾਈ ਕਿੰਨੇ ਸਾਲ ਹੋ ਗਏ ਆ ਲਾਈਨ 'ਚ?
ਮੈਂ ਚਲੋ ਤੂੰ ਤਾਂ ਮਕੈਨਿਕੀ ਲਾਈਨ 'ਚ ਤਾਂ ਸਮਝ ਲਓ ਪਚਾਸੀ ਸਾਲ ਦੇ ਪਏ ਹੋਏ ਆ, ਬਿਆਸੀ ਸਾਲ ਦੇ ਕੰਮ ਸਿੱਖਣ ਲੱਗੇ ਤੇ ਹੂੰ, ਜਦੋਂ ਮਾੜਾ ਮਾੜਾ ਵਪਾਰ ਕਰਨ ਲੱਗੇ ਨੱਬੇ ਸਾਲ 'ਚ, ਫਿਰ ਜਦੋਂ ਜੰਗੀ ਪੱਧਰ ਤੇ ਕੰਮ ਸਮਝ ਲਓ ਪਚਾਨਵੇਂ ਤੇ ਕਰਨਾ ਸ਼ੁਰੂ ਕਰਤਾ।
ਅੱਛਾ, ਪਹਿਲਾਂ ਬਾਈ ਮਿਸਤਰੀ ਦਾ, ਫਿਰ ਬਾਅਦ 'ਚ ਚਲੋ। ਠੀਕ ਆ ਠੀਕ ਆ ਠੀਕ ਆ ਜੀ, ਠੀਕ ਆ।
ਹਾਂ ਹਾਂ
ਹਾਂ ਵਧੀਆ ਬਾਈ, ਠੀਕ ਆ ਬਾਈ ਬਾਈ ਧੰਨਵਾਦ।
ਹਾਂ ਠੀਕ ਹੈ।
ਤੇ ਚਲੋ ਬਾਈ ਠੀਕ ਆ ਜੀ, ਬਾਕੀ ਕਿਸੇ ਵੀਰ ਨੇ ਕੋਈ ਟਰੈਕਟਰ ਪੁਰਾਣਾ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਜ਼ਰੂਰ ਕੰਟੈਕਟ ਕਰ ਸਕਦਾ।
ਆਈ ਫੋਟੋ।
ਪਾਤੀਆਂ ਤੁਹਾਨੂੰ ਬਾਈ ਫੋਟੋਆਂ ਇਹਦੀਆਂ ਮੈਂ। ਪਾਲ ਬਾਈ ਫੋਟੋ ਮੰਗਦਾ, ਕਹਿੰਦਾ ਬਾਈ ਪਾ ਫੋਟੋਆਂ। ਬਾਈ ਦੇ ਉੱਧਰ ਬਹੁਤ ਬੰਦੇ ਨੇ ਉਹ ਏਰੀਏ 'ਚ ਜਿੱਥੇ ਟਰੈਕਟਰ ਵਿਕਣਾ ਇਹਨੇ, ਉੱਧਰ ਫੋਟੋਆਂ ਪਾਊਗਾ ਪਾਲ ਬਾਈ ਅੱਜ ਇਹਦੀ, ਕਿਉਂਕਿ ਅੱਜ ਆਇਆ ਬਾਈ ਆਪਣੇ ਕੋਲ ਟਰੈਕਟਰ ਇਹ।
ਠੀਕ ਹੈ ਜੀ। ਬਾਕੀ ਜੇ ਕਿਸੇ ਨੇ ਪੁਰਾਣਾ ਟਰੈਕਟਰ ਦੇ- ਦੇਣਾ ਹੁੰਦਾ ਤਾਂ ਜਰੂਰ ਦੱਸਿਆ ਕਰੋ, ਥੱਲੇ ਨੰਬਰ ਕਰਾਂਗੇ ਮੈਂਸ਼ਨ, ਉਹਤੇ ਫੋਟੋਆਂ ਵੀਡੀਓ ਪਾ ਦਿਆ ਕਰੋ। ਤੇ ਅੱਜ ਦੇ ਬਲੌਗ 'ਚ ਬਾਈ ਜੀ ਇੰਨਾ ਹੀ। ਤੇ ਜਿਹੜੇ ਵੀਰ ਆਪਣੀਆਂ ਵੀਡੀਓ ਦੇਖਦੇ ਆ, ਪਿਆਰ ਕਰਦੇ ਆ ਆਪਾਂ ਨੂੰ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਬਾਈ। ਐਨ ਆਰ I ਵੀਰ ਬਹੁਤ ਫੋਨ ਕਰਦੇ ਨੇ ਬਾਹਰੋਂ, ਤੁਹਾਡੀਆਂ ਵੀਡੀਓ ਵਧੀਆ ਲੱਗਦੀਆਂ ਬਾਈ, ਅਸੀਂ ਦੇਖਦੇ ਹਾਂ ਸ਼ੌਂਕ ਨਾਲ। ਤੇ ਸਾਰਿਆਂ ਦਾ ਬਾਈ ਤਹਿ ਦਿਲੋਂ ਧੰਨਵਾਦ ਆ ਜਿਹੜੇ ਆਪਣੀ ਵੀਡੀਓ ਦੇਖਦੇ ਨੇ। ਠੀਕ ਹੈ ਜੀ, ਇਦਾਂ ਹੀ ਪਿਆਰ ਦਿੰਦੇ ਰਹੋ ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਧੰਨਵਾਦ ਜੀ।